ਲੋਕਾਂ ਦੀਆਂ ਜੇਬਾਂ ਤੇ ਪਵੇਗਾ ਭਾਰੀ ਬੋਝ। ਬਜਟ 'ਚ ਅੱਜ ਮਹਿੰਗੀਆਂ ਹੋਣਗੀਆਂ ਇਹ ਦਸ ਚੀਜ਼ਾਂ। ਮੋਦੀ ਸਾਹਿਬ ਨੇ ਕਰਤਾ ਇੱਕ ਹੋਰ ਵੱਡਾ ਐਲਾਨ। ਪੂਰੇ ਦੇਸ਼ ਦੇ ਵਿੱਚ ਅੱਜ ਆਮ ਬਜਟ ਪੇਸ਼ ਕੀਤਾ ਜਾਵੇਗਾ, ਜਿਸ ਨੂੰ ਵਿੱਤ ਮੰਤਰੀ nirmala sitharaman ਸੰਸਦ ਵਿੱਚ ਪੇਸ਼ ਕਰਨਗੇ। ਬਜਟ ਨੂੰ ਲੈ ਕੇ ਆਮ ਜਨਤਾ ਤੇ ਉਦਯੋਗ ਜਗਤ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ, ਪਰ ਇਸ ਦੇ ਨਾਲ ਹੀ ਕੁਝ ਅਹਿਮ ਬਦਲਾਅ ਵੀ ਅੱਜ ਤੋਂ ਲਾਗੂ ਹੋ ਰਹੇ ਹਨ, ਜੋ ਘਰ ਅਤੇ ਜੇਬ ਦੋਨਾਂ ਤੇ ਅਸਰ ਪਾ ਸਕਦੇ ਹਨ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਆਇਲ ਮਾਰਕੀਟਿੰਗ ਕੰਪਨੀਆਂ ਐਲ ਪੀ ਜੀ ਗੈਸ ਸਿਲੰਡਰਾਂ ਦੇ ਰੇਟਾਂ ਦੀ ਸਮੀਖਿਆ ਕਰਦੀਆਂ ਹਨ। ਬੀਤੇ ਕੁਝ ਮਹੀਨਿਆਂ ਵਿੱਚ ਉੱਨੀ ਕਿਲੋਗ੍ਰਾਮ ਵਾਲੇ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਕਈ ਬਦਲਾਅ ਹੋਏ ਹਨ, ਜਦੋਂ ਕਿ ਚੌਦਾਂ ਕਿਲੋਗ੍ਰਾਮ ਘਰੇਲੂ ਗੈਸ ਸਿਲੰਡਰ ਦੇ ਰੇਟ ਆ ਜਿਹੜੇ ਸਥਿਰ ਬਣੇ ਹੋਏ ਹਨ। ਇੱਕ ਫਰਵਰੀ ਯਾਨੀ ਅੱਜ ਨਵੀਆਂ ਦਰਾਂ ਜਾਰੀ ਹੋਣ ਜਾ ਰਹੀਆਂ ਹਨ ਤੇ ਜਿਸ ਨਾਲ ਘਰੇਲੂ ਉਪਭੋਗਤਾਵਾਂ ਨੂੰ ਰਾਹਤ ਮਿਲ ਸਕਦੀ ਹੈ ਜਾਂ ਫਿਰ ਕੀਮਤਾਂ ਵਿੱਚ ਵਾਧੇ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਮਹਾਕੁੰਭ ਦੋ ਹਜ਼ਾਰ ਪੱਚੀ ਦੇ ਚੱਲਦੇ ਪ੍ਰਯਾਗਰਾਜ ਪ੍ਰਯਾਗਰਾਜ ਜਾਣ ਵਾਲੇ ਯਾਤਰੀਆਂ ਦੀ ਗਿਣਤੀ ਵਧਣ ਕਾਰਨ ਹਵਾਈ ਕਿਰਾਏ ਵਿੱਚ ਵਾਧਾ ਦੇਖਿਆ ਗਿਆ, ਜਿਸ ਦੇ ਬਾਅਦ ਸਰਕਾਰ ਤੇ ਡੀ ਜੀ ਸੀ ਏ ਨੂੰ ਦਖਲ ਕਰਨਾ ਪਿਆ। ਇੱਕ ਫਰਵਰੀ ਤੋਂ ਆਇਲ ਮਾਰਕੀਟਿੰਗ ਕੰਪਨੀਆਂ ਏ ਟੀ ਐਫ ਦੇ ਰੇਟਾਂ ਵਿੱਚ ਸੋਧ ਕਰਨਗੀਆਂ। ਬੀਤੇ ਮਹੀਨਿਆਂ ਵਿੱਚ ਏ ਟੀ ਐਫ ਦੀਆਂ ਕੀਮਤਾਂ ਵਿੱਚ ਕਟੌਤੀ ਕੀਤੀ ਗਈ ਸੀ ਤੇ ਇਸ ਵਾਰ ਵੀ ਅਜਿਹੀ ਉਮੀਦ ਪ੍ਰਗਟਾਈ ਜਾ ਰਹੀ ਹੈ। ਜੇਕਰ ਰੇਟ ਘਟਦੇ ਹਨ ਤਾਂ ਹਵਾਈ ਯਾਤਰਾ ਕਰਨਾ ਸਸਤਾ ਹੋ ਸਕਦਾ ਹੈ ਤੇ ਜੇਕਰ ਵਧਦੇ ਹਨ ਤਾਂ ਯਾਤਰੀਆਂ ਦੀ ਜੇਬ ਤੇ ਅਸਰ ਪਵੇਗਾ। ਇਸ ਦੇ ਨਾਲ ਹੀ ਗੱਲ ਕਰ ਲੈਂਦੇ ਹਾਂ ਯੂ ਪੀ ਆਈ ਟ੍ਰਾਂਜੈਕਸ਼ਨਾਂ ਦੀ। ਯੂ ਪੀ ਆਈ ਪੇਮੈਂਟ ਨਾਲ ਜੁੜਿਆ ਇੱਕ ਨਵਾਂ ਨਿਯਮ ਇੱਕ ਫਰਵਰੀ ਯਾਨੀ ਕਿ ਅੱਜ ਲਾਗੂ ਹੋਣ ਜਾ ਰਿਹਾ ਹੈ। National Payment Corporation of India ਨੇ ਯੂ ਪੀ ਆਈ ਟ੍ਰਾਂਜੈਕਸ਼ਨ I D ਨੂੰ ਸਟੈਂਡਰਡਾਈਜ਼ਡ ਕਰਨ ਦਾ ਫੈਸਲਾ ਲਿਆ ਹੈ। ਹੁਣ ਸਿਰਫ ਅਲਫਾ ਨਿਊਮੈਰਿਕ ਕਰੈਕਟਰ ਵਾਲੀ ਆਈਡੀ ਨਾਲ ਹੀ ਟ੍ਰਾਂਜੈਕਸ਼ਨ ਹੋਣਗੇ। ਜੇਕਰ ਕਿਸੇ ਐਪ ਦੀ ਟ੍ਰਾਂਜੈਕਸ਼ਨ ਆਈਡੀ ਵਿੱਚ ਸਪੈਸ਼ਲ ਕੈਰੈਕਟਰਸ ਹੋਣਗੇ ਤਾਂ ਉਹ ਪੇਮੈਂਟ ਰੱਦ ਕਰ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਗੱਡੀਆਂ ਦੀਆਂ ਕੀਮਤਾਂ ਦੀ ਗੱਲ ਕਰਦੇ ਹਾਂ ਮਰੂਤੀ ਸੁਜ਼ੂਕੀ ਦੀਆਂ ਕਾਰਾਂ ਦੀ। ਦੇਸ਼ ਦੀ ਸਭ ਤੋਂ ਵੱਡੀ ਕਾਰ ਨਿਰਮਾਤਾ ਕੰਪਨੀ ਮਰੂਤੀ ਸੁਜ਼ੂਕੀ ਨੇ ਇੱਕ ਫਰਵਰੀ ਯਾਨੀ ਅੱਜ ਤੋਂ ਆਪਣੀਆਂ ਕਈ ਕਾਰਾਂ ਦੇ ਰੇਟਾਂ ਵਿੱਚ ਜਿਹੜਾ ਬਦਲਾਅ ਕਰਨ ਦਾ ਐਲਾਨ ਕੀਤਾ ਹੈ ਤੇ ਰੇਟ ਵੱਧ ਸਕਦੇ ਹਨ। ਇਸ ਵਿੱਚ ਆਲਟੋ ਕੇ ਵਨ, ਐਸਪ੍ਰੈਸੋ, ਸੈਲਰੀਓ ਤੇ ਵੈਗਨਆਰ ਤੇ ਸਵਿਫਟ ਡਿਜ਼ਾਇਰ, ਬਰੇਜਾ, ਬਲੈਨੋ, ਸਿਆਜ ਆਦਿ ਸ਼ਾਮਲ ਹਨ। ਜੇਕਰ ਤੁਸੀਂ ਨਵੀਂ ਕਾਰ ਖਰੀਦਣ ਦਾ ਵਿਚਾਰ ਕਰ ਰਹੇ ਹੋ ਤਾਂ ਇਸ ਵਿੱਚ ਬਦਲਾਵ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਕੋਟਕ ਮਹਿੰਦਰਾ ਬੈਂਕ ਨੇ ਅੱਜ ਤੋਂ ਆਪਣੇ ਬੈਂਕਿੰਗ ਨਿਯਮਾਂ ਵਿੱਚ ਬਦਲਾਵ ਦਾ ਐਲਾਨ ਕੀਤਾ ਹੈ। ਇਸ ਤਹਿਤ ਏ ਟੀ ਐਮ ਟ੍ਰਾਂਜੈਕਸ਼ਨ ਦੀ ਫ੍ਰੀ ਲਿਮਟ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ ਤੇ ਕੁਝ ਹੋਰ ਸੇਵਾਵਾਂ ਤੇ ਫੀਸ ਵਧਾਈ ਜਾਣ ਦੀ ਸੰਭਾਵਨਾ ਹੈ। ਜੇਕਰ ਤੁਸੀਂ ਕੋਟਕ ਮਹਿੰਦਰਾ ਦੇ ਗਾਹਕ ਹੋ ਤਾਂ ਇਹਨਾਂ ਨਵੇਂ ਨਿਯਮਾਂ ਦਾ ਬਦਲਾਵ ਸਿੱਧਾ ਅਸਰ ਤੁਹਾਡੇ ਬੈਂਕਿੰਗ ਖਰਚਿਆਂ ਤੇ ਪਵੇਗਾ। ਦੋ ਹਜ਼ਾਰ ਪੱਚੀ ਦਾ ਬਜਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।